ਤੇ ਮੁੰਡਾ ਕਹਿੰਦੇ ਨੋਨੇ ਦੇ ਪਿੰਡੋਂ ਆਇਆ ਭੈਣੀ ਬੜਿੰਗਾ ਤੋਂ, ਕਹਿੰਦਾ ਇੰਦਰਜੀਤ ਦੀ ਖੇਡ ਵੇਖਣੀ ਆ, ਇੰਦਰਜੀਤ ਦੇ ਕੱਟ ਵੇਖਣੇ ਆ। ਸਾਹਮਣੇ ਰੇਡ ਪੈ ਗਈ।
ਆਓ ਸਾਹਮਣੇ ਰੇਡ ਪੈ ਗਈ, ਰੇਡ ਪੈ ਗਈ ਖੇਡ ਮੈਦਾਨ ਦੇ ਵਿੱਚ ਕਬੱਡੀ ਪੈ ਗਈ। ਇੰਦਰਜੀਤ ਹੈ, ਮੋਟੇ ਪੱਟਾਂ ਦੇ ਦਰਸ਼ਨ ਕਰਾਏ ਐ। ਉਹ ਤੂਫਾਨੀ ਕਹਿੰਦਾ ਜੇ ਕੀ ਹੋ ਗਿਆ, ਲੱਖਾ ਨਹੀਂ ਆਇਆ, ਆਪਾਂ ਗੱਡਾ ੜੀਆਂ ਤੇ ਕਰ ਦਿੰਦੇ ਆ। ਭਾਵੇਂ ਤੂਫਾਨੀ ਅੱਜ ਦੇ ਕਹਿੰਦੇ ਲੱਖੇ ਦਾ ਕੰਮ ਸਾਡਾ ਤੂਫਾਨੀ ਕਰ ਗਿਆ। ਕੋਲੂ ਚੱਲੂ ਤੇ ਸਾਰੇ ਹੀ ਪੀੜ ਦਿਆਂਗੇ, ਇਹ ਵੀ ਗੱਲ ਪੱਕੀ ਹੈ। ਕਹਿੰਦਾ ਜੇ ਘਲਾੜ ਚੱਲਦਾ ਰਹੂ ਤੇ ਸਾਰਿਆਂ ਨੂੰ ਪੀੜੀ ਜਾਣਾ, ਪਰ ਆਹ ਪਤਾ ਨਹੀਂ ਪਤੰਦਰ ਚਾਹੁੰਦਾ ਕੀ ਹੈ। ਉਧਰ ਸਾਡਾ ਗੋਗੋ ਸਰਪੰਚ ਕਹਿੰਦਾ ਭੋਜੋ ਵਾਲੀ ਦੇ ਵਿੱਚ ਅੱਜ ਦੇ ਮੇਲੇ ਦਾ
ਵੀਰੇ ਜਿੱਤੀ ਕਿਹੜੀ ਇੱਕ ਮਿੰਟ ਢੰਡੋਲੀ ਜਿੱਤੀ ਆ।
ਜੱਜ ਮੰਡੀਆਂ ਵਾਲੇ ਨੇ ਪੰਜ ਰੇਡਾਂ ਪਾ ਕੇ ਪੰਜ ਨੰਬਰ ਲਏ ਆ ਬੈਸਟ ਰੇਡਰ। ਜਾਫੀ ਕੌਣ ਆ ਬਾਈ?
ਹੈਪੀ ਦਾ ਭਾਂਗਰ ਵਾਲੇ ਦਾ। ਹੈਪੀ ਭਾਂਗਰ ਵਾਲਾ।
ਬੱਟ ਬਈ ਜਾਫੀ ਦੱਸ ਬਈ, ਜਾਫੀ ਦੱਸ ਦੇ ਯਾਰ।
ਬਾਕੀ ਗੁਰਚਰਨ ਸਿੰਘ ਜੀ ਹੁਣ ਵਿਸ਼ੇਸ਼ ਤੌਰ ਤੇ ਧੰਨਵਾਦ
ਅੱਜ ਦੇ ਮੇਲੇ ਦਾ ਤਿੰਨ ਟੱਚ ਦੋ ਜੱਫੇ ਪ੍ਰਦੀਪ ਤੂਫਾਨ ਤੇ ਗੁਰੀ ਦੋਨੇ ਸਾਂਝੇ ਤੌਰ ਤੇ ਆ ਮੇਰੇ ਵੀਰੋ, ਬਹੁਤ ਵੱਡਾ ਧੰਨਵਾਦ ਹੈ।